ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਜਿਹੜੇ ਬਜ਼ੁਰਗਾਂ ਨੂੰ ਦੇਖ ਰਹੇ ਹੋ, ਗੁਰਮੇਲ ਸਿੰਘ ਜੀ ਨਾਮ ਆ, ਗੁਰਮੇਲ ਸਿੰਘ ਵਿਰਕ, ਪਿੰਡ ਹਰਬੰਸਪੁਰਾ, ਨੇੜੇ ਫਤਿਹਗੜ੍ਹ ਸਾਹਿਬ ਔਰ ਮੰਡੀ ਗੋਬਿੰਦਗੜ੍ਹ ਦੇ ਵਿਚਾਲੇ ਜੇ ਪਿੰਡ ਆ ਜੀ। ਇਹ ਬਜ਼ੁਰਗ ਜੱਟ ਜ਼ਿਮੀਂਦਾਰ ਪਰਿਵਾਰ, ਕਿਸਾਨੀ ਨਾਲ ਸੰਬੰਧਿਤ, ਬਹੁਤ ਵਧੀਆ ਕਾਰੋਬਾਰ ਸੀਗਾ ਜੀ। ਅੱਜ ਦੇ ਹਾਲਾਤ ਆਪ ਜੀ ਦੇਖ ਰਹੇ ਹੋ। ਇੱਕ ਰਿਮਟ ਕਾਲਜ ਬਣਿਆ ਵਾ ਜੀ, ਆਪ ਜੀ ਸਾਰੇ ਜਾਣਦੇ ਹੋ, ਸਟੂਡੈਂਟ ਭੈਣ ਭਰਾ ਬਹੁਤ ਨੇ ਰਿਮਟ ਕਾਲਜ ਦੇ ਵਿੱਚ ਪੜ੍ਹਨ ਵਾਲੇ। ਉਹ ਇਹਨਾਂ ਬਜ਼ੁਰਗਾਂ ਦੀ ਜਿਹੜਾ ਜਗ੍ਹਾ ਦੇ ਵਿੱਚ ਰਿਮਟ ਕਾਲਜ ਬਣਿਆ। ਇਹ ਬਾਪੂ ਗੁਰਮੇਲ ਸਿੰਘ ਜੀ ਨੇ। ਬਾਪੂ ਜੀ, ਇੱਧਰ ਦੇਖਿਓ ਤੁਸੀਂ, ਇਹ ਬਾਪੂ ਗੁਰਮੇਲ ਸਿੰਘ ਜੀ ਨੇ ਜੀ। ਰਿਮਟ ਕਾਲਜ ਨੂੰ ਜ਼ਮੀਨ ਇਹਨਾਂ ਨੇ ਜਿਹੜੀ ਵੇਚੀ ਸੀ ਜੀ। ਔਰ ਕੀ ਹੁੰਦਾ, ਡਰਾਈਵਰੀ ਕੀਤੀ ਇਹਨਾਂ ਨੇ ਟਰੱਕ ਦੇ ਉੱਪਰ। ਕੀ ਹੁੰਦਾ, ਅੱਜ ਪਰਿਵਾਰ ਦੇ ਵਿੱਚ ਨਾ ਤਾਂ ਭੈਣ ਆ, ਨਾ ਭਾਈ ਆ, ਨਾ ਪੁੱਤ ਆ, ਨਾ ਬਾਪ ਆ, ਨਾ ਚਾਚਾ, ਨਾ ਤਾਇਆ, ਕੋਈ ਵੀ ਪਰਿਵਾਰ ਦੇ ਵਿੱਚ ਨਹੀਂ ਹੈਗਾ। ਔਰ ਇਹਨਾਂ ਦੇ ਹਾਲਾਤ ਐਸੇ ਨਰਕ ਭਰੇ ਹੋ ਗਏ ਸੀ, ਸਾਰਾ ਘਰ ਜਿਹੜਾ ਖੰਡਰ ਬਣ ਗਿਆ ਸੀ ਜੀ। ਘਰ ਦੇ ਬਾਲੇ, ਗਾਡਰ, ਇੱਕ ਇੱਕ ਚੀਜ਼ ਖੰਡਰ ਬਣ ਗਈ ਜੀ। ਔਰ ਇਹਨਾਂ ਬਜ਼ੁਰਗਾਂ ਦਾ ਐਕਸੀਡੈਂਟ ਹੋਇਆ ਵਾ, ਜਿਹੜਾ ਲੱਕ ਤੋਂ ਨੀਚੇ ਨੀਚੇ ਧੜ ਆ ਇਹਨਾਂ ਦਾ, ਮਤਲਬ ਉਹ ਚੱਲਦਾ ਉੱਪਰ ਉੱਪਰ, ਲੱਕ ਤੋਂ ਨੀਚੇ ਨੀਚੇ ਜਿਹੜਾ ਸਰੀਰ ਆ ਉਹ ਖੜ੍ਹਾ। ਇਹ ਬਜ਼ੁਰਗ ਇੱਕ ਫੱਟੇ ਦੇ ਉੱਪਰ ਘਿਸਰ ਘਿਸਰ ਕੇ ਆਪਣੀ ਜ਼ਿੰਦਗੀ ਕੱਟਦੇ ਸੀ। ਇਹ ਫੱਟੇ ਦੇ ਉੱਪਰ ਘਿਸਰ ਕੇ ਜਾਂਦੇ ਸੀ ਟਾਇਲਟ ਕਰਨ, ਜਾਂ ਇਹਨਾਂ ਦੇ ਕੋਲ ਇੱਕ ਰੇਹੜੀ ਸੀ ਜੀ, ਕਰੰਟ ਤੇ ਚੱਲਣ ਵਾਲੀ, ਬਿਜਲੀ ਤੇ ਚੱਲਣ ਵਾਲੀ, ਬੈਟਰੀ ਤੇ ਚੱਲਣ ਵਾਲੀ, ਉਹਦੇ ਤੇ ਇਹ ਜਾਂਦੇ ਤੇ ਉਹ ਵੀ ਕਿਸੇ ਸੰਸਥਾ ਨੇ ਇਹਨਾਂ ਨੂੰ ਦਾਨ ਕਰੀ ਸੀ, ਤਾਂ ਉਹਦੇ ਤੇ ਆਪਣਾ ਕੋਈ ਮੰਗ ਕੇ ਜਾਂ ਕੋਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਦੇ ਸੀ। ਐਸੇ ਹਾਲਾਤ ਘਰ ਦੇ ਹੋ ਚੁੱਕੇ ਸੀ। ਕਿਸੇ ਟਾਈਮ ਜ਼ਮੀਨ ਜਾਇਦਾਦ ਦੇ ਮਾਲਕ, ਡਰਾਈਵਰੀ ਤੱਕ ਕੀਤੀ, ਪੂਰੇ ਇੰਡੀਆ ਦੇ ਵਿੱਚ ਜਿਹੜਾ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗਏ, ਪਰ ਅੱਜ ਐਸੇ ਹਾਲਾਤ ਹੋ ਗਏ ਜੀ। ਐਸੇ ਹਾਲਾਤ ਦਾ ਜ਼ਿੰਮੇਵਾਰ ਇਹ ਤਾਂ ਸਾਨੂੰ ਨਹੀਂ ਪਤਾ। ਕੋਈ ਐਸਾ ਬੀਜ ਪਰਮਾਤਮਾ ਤੋਂ, ਕੋਈ ਸੱਚੇ ਪਾਤਸ਼ਾਹ ਵਾਹਿਗੁਰੂ ਐਸਾ ਬੀਜ ਬਿਜਾ ਦਿੰਦੇ ਨੇ ਕਈ ਵਾਰੀ ਇਨਸਾਨ ਤੋਂ, ਔਰ ਐਸੀ ਨਰਕ ਭਰੀ ਜ਼ਿੰਦਗੀ ਕੱਟਣ ਤੇ ਬਜ਼ੁਰਗ ਮਜਬੂਰ ਹੋ ਗਏ। ਆਪ ਜੀ ਅਰਦਾਸ ਕਰਿਓ, ਸਾਡੀ ਵੀਡੀਓ ਦਾ ਮਕਸਦ ਆਪ ਜੀ ਨੂੰ ਅਵੇਅਰ ਕਰਨਾ ਵੀ ਤੁਸੀਂ ਇੱਦਾਂ ਦੇ ਬਜ਼ੁਰਗਾਂ ਨਾਲ ਜ਼ਰੂਰ ਖੜ੍ਹਿਆ ਕਰੋ, ਇੱਦਾਂ ਦੇ ਬਜ਼ੁਰਗਾਂ ਦੀ ਜ਼ਰੂਰ ਸੇਵਾ ਕਰਨ ਲਈ ਅੱਗੇ ਆਇਆ ਕਰੋ। ਨਗਰਾਂ ਨੂੰ ਬੇਨਤੀ ਆ, ਸਾਰੇ ਗਿਲੇ ਸ਼ਿਕਵੇ ਭੁਲਾ ਕੇ ਨਾ ਜੀ, ਗੁੱਸੇ ਗਿਲੇ ਛੱਡ ਕੇ ਆਪਾਂ ਇੱਦਾਂ ਦੇ ਬਜ਼ੁਰਗਾਂ ਦੀ ਮਦਦ ਕਰਨੀ ਆ, ਸੇਵਾ ਕਰਨੀ ਆ, ਤਾਂ ਜੋ ਸਾਡੇ ਇਹ ਬਜ਼ੁਰਗ ਵੀਰ ਭਰਾ ਸੜਕਾਂ ਤੇ ਜਾਂ ਘਰਾਂ ਦੇ ਵਿੱਚ ਨਾ ਰੁਲਣ, ਇਹਨਾਂ ਨੂੰ ਸਹਾਰਾ ਮਿਲ ਸਕੇ। ਕਿਉਂਕਿ ਆਪਾਂ ਬਹੁਤ ਵੱਡੇ ਪੱਧਰ ਤੇ ਸੇਵਾ ਵੀ ਕਰਦੇ ਹਾਂ, ਲੰਗਰਾਂ ਦੀ ਵੀ ਸੇਵਾ ਕਰਦੇ ਹਾਂ, ਹੋਰ ਵੀ ਬਹੁਤ ਪ੍ਰਕਾਰ ਦੀਆਂ ਸੇਵਾਵਾਂ ਨੇ, ਪਰ ਆਪਾਂ ਆਪਣਾ ਫਰਜ਼ ਵੀ ਯਾਦ ਰੱਖੀਏ। ਇਸ ਕਰਕੇ ਬਜ਼ੁਰਗ ਅੱਜ ਅਸੀਂ ਇਹਨਾਂ ਨੂੰ ਲੈ ਕੇ ਆਏ ਹਰਬੰਸਪੁਰੇ ਪਿੰਡ ਤੋਂ ਜੀ, ਨੇੜੇ ਫਤਿਹਗੜ੍ਹ ਸਾਹਿਬ। ਔਰ ਇਸ ਵਕਤ ਇਹ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਪਰਿਵਾਰਕ ਮੈਂਬਰ ਬਣਨ ਜਾ ਰਹੇ ਨੇ ਜੀ। ਔਰ ਅਗਲਾ ਜੀਵਨ ਇਹਨਾਂ ਦਾ ਤੁਸੀਂ ਦੇਖਣਾ ਸਵਰਗ ਦੇ ਵਿੱਚ ਤਬਦੀਲ ਹੋ ਜਾਣਾ। ਆਪ ਜੀ ਨੂੰ ਪਤਾ, ਇੱਥੇ ਸਾਡੇ ਕੋਲੇ ਇੱਕ ਚੰਗੇ ਜਿਹੇ ਸੇਵਾਦਾਰਾਂ ਦੀ ਜਿਹੜੀ ਸਾਡੀ ਟੀਮ ਆ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਇੱਕ ਇੱਕ ਜਿਹੜਾ ਮਣਕਾ ਮਣਕਾ ਇਕੱਠਾ ਕੀਤਾ ਜੀ। ਔਰ ਆਪ ਜੀ ਦੇਖਣਾ ਅਗਲਾ ਜੀਵਨ ਆ ਜਿਹੜਾ ਇਹਨਾਂ ਦਾ, ਉਹ ਕਿੱਦਾਂ ਸਵਰਗ 'ਚ ਤਬਦੀਲ ਹੁੰਦਾ, ਔਰ ਇਹਨਾਂ ਦਾ ਖਾਣਾ ਔਰ ਸਾਰਾ ਜਿਹੜਾ ਇਹਨਾਂ ਦੀ ਸੇਵਾ ਬਹੁਤ ਚੜ੍ਹਦੀ ਕਲਾ ਦੇ ਵਿੱਚ। ਇਸ ਤੋਂ ਪਹਿਲਾਂ 12 ਸਾਲ ਇਹਨਾਂ ਨੇ ਨਰਕ ਭਰੀ ਜ਼ਿੰਦਗੀ ਕੱਟੀ ਆ। ਸਿਆਣੇ ਕਹਿੰਦੇ ਨੇ 12 ਸਾਲਾਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਆ।
ਇਹ ਕਹਾਵਤ ਸਾਨੂੰ ਕਿਤੇ ਨਾ ਕਿਤੇ ਅੱਜ ਸੱਚ ਲੱਗ ਰਹੀ ਆ। ਸੱਚਮੁੱਚ ਹੀ ਬਜ਼ੁਰਗਾਂ ਦਾ ਜੀਵਨ ਇੱਕ ਜਿਹੜਾ ਗੰਦਗੀ ਦਾ ਢੇਰ ਬਣ ਗਿਆ ਸੀ, ਘਰ ਇੱਕ ਰੂੜੀ ਦੇ ਸਮਾਨ ਬਣ ਗਿਆ ਸੀ। ਅੱਜ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਿਤੇ ਸਾਡੇ ਨੂੰ ਥਾਪੜਾ ਦਿੱਤਾ, ਸਾਡੇ ਤੇ ਐਸੀ ਮਿਹਰ ਕੀਤੀ ਤੇ ਸਾਨੂੰ ਜਿਹੜੇ ਬਾਪੂ ਗੁਰਮੇਲ ਸਿੰਘ ਵਿਰਕ ਜੀ ਦਾ ਜਿਹੜਾ ਜੀਵਨ ਸੁਧਾਰਨ ਦੇ ਵਿੱਚ ਸਾਡਾ ਯੋਗਦਾਨ ਸੱਚੇ ਪਾਤਸ਼ਾਹ ਵਾਹਿਗੁਰੂ ਪਵਾ ਰਹੇ ਨੇ। ਇਸ ਕਰਕੇ 12 ਸਾਲਾਂ ਬਾਅਦ ਕਹਿੰਦੇ ਰੂੜੀ ਦੀ ਸੁਣੀ ਜਾਂਦੀ ਹੈ। ਸੱਚਮੁੱਚ ਹੀ ਅੱਜ 12 ਸਾਲਾਂ ਬਾਅਦ ਬਜ਼ੁਰਗ ਉਸ ਨਰਕ ਭਰੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਆਏ ਨੇ ਜੀ। ਔਰ ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਗੁਰੂ ਨਾਨਕ ਪਾਤਸ਼ਾਹ ਦਾ ਦਰ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ। ਆਪ ਜੀ ਜੁੜੇ ਰਹੋ, ਅਰਦਾਸਾਂ ਕਰਦੇ ਰਹੋ, ਤੁਹਾਡੀਆਂ ਅਰਦਾਸਾਂ ਦੀ ਲੋੜ ਆ। ਹੋਰ ਐਸੇ ਬਹੁਤ ਵੀਰ ਭਰਾ, ਭੈਣ ਭਰਾ ਨੇ ਜਿਹੜੇ ਸੜਕਾਂ ਦੇ ਉੱਪਰ ਜਾਂ ਘਰਾਂ ਦੇ ਵਿੱਚ ਨਰਕ ਭਰੀ ਜ਼ਿੰਦਗੀ ਕੱਟਦੇ ਨੇ, ਉਹਨਾਂ ਦੀ ਸੇਵਾ ਸੰਭਾਲ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਦੇ ਰਹਿਣ। ਆਪ ਜੀ ਦਾ ਧੰਨਵਾਦ। ਤੁਸੀਂ ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਜ਼ਰੂਰ ਆਉਂਦੇ ਜਾਂਦੇ ਇਹਨਾਂ ਰੂਹਾਂ ਦੇ ਦਰਸ਼ਨ ਕਰਕੇ ਜਾਇਆ ਕਰੋ। ਧੰਨਵਾਦ ਜੀ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ ਆਪਣੇ ਭੈਣ ਭਰਾਵਾਂ ਨਾਲ, ਆਪਣੇ ਆਪਣੇ ਨਗਰਾਂ 'ਚ, ਤਾਂ ਜੋ ਇੱਦਾਂ ਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਸਹੀ ਤਰੀਕੇ ਨਾਲ ਲੋਕ ਕਰ ਸਕਣ। ਕੋਈ ਨਾ ਕੋਈ ਭੈਣ ਭਰਾ ਸਾਡੇ ਵੀਰ ਅਵੇਅਰ ਹੋ ਸਕਣ ਵੀ ਆਪਾਂ ਵੀ ਇੱਦਾਂ ਦੇ ਬਜ਼ੁਰਗਾਂ ਦੀ ਬਾਂਹ ਫੜੀਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰ ਨੂੰ ਆਉਣਾ? ਠੀਕ ਹੈ। ਲੈ ਚੱਕ ਕੇ, ਚੱਕ ਕੇ ਲੈ ਚੱਲਦੇ ਹੁਣ ਬਜ਼ੁਰਗਾਂ ਨੂੰ, ਚੱਕ ਕੇ ਲੈ ਚਲੋ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਦੇਖਿਆ ਬਜ਼ੁਰਗਾਂ ਨੂੰ, ਇਹ ਬਾਪੂ ਜੀ ਦੇ ਹਾਲਾਤ ਪਹਿਲਾਂ ਤੇ ਕੀ ਬਣ ਚੁੱਕੇ ਸੀਗੇ ਜੀ। ਆਪ ਜੀ ਨੇ ਸਾਰੀ ਵੀਡੀਓ ਨੂੰ ਦੇਖਿਆ ਔਰ ਤੁਹਾਨੂੰ ਇਸ ਟਾਈਮ ਇਹ ਖੁਸ਼ੀ ਹੋ ਰਹੀ ਹੋਊਗੀ ਬਜ਼ੁਰਗਾਂ ਨੂੰ ਇਸ ਹਾਲਾਤਾਂ ਦੇ ਵਿੱਚ ਦੇਖ ਕੇ। ਔਰ ਅੱਜ ਇਸ਼ਨਾਨ ਜਿਹੜਾ ਬਜ਼ੁਰਗਾਂ ਨੇ ਕਾਫੀ ਟਾਈਮਾਂ ਬਾਅਦ ਕੀਤਾ ਜੀ। ਹੁਣ ਜਿਹੜਾ ਅਗਲਾ ਜੀਵਨ ਆ ਬਜ਼ੁਰਗਾਂ ਦਾ, ਉਹ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਦੇ ਵਿੱਚ ਜਿਹੜਾ ਸਾਡੇ ਇਸ ਜਿਹੜਾ ਸਵਰਗ ਦੇ ਵਿੱਚ ਜਿਹੜਾ ਗੁਜ਼ਰਨਾ, ਬੜੀ ਚੜ੍ਹਦੀ ਕਲਾ ਦਾ ਔਰ ਇੱਜ਼ਤ ਦੀ ਜ਼ਿੰਦਗੀ ਜਿਹੜੀ ਮਿਲਣੀ ਆ। ਔਰ ਸ਼ੁਕਰਾਨਾ, ਇੱਥੇ ਮੈਂ ਧੰਨਵਾਦ ਕਰੂੰਗਾ ਸਾਰੇ ਸੇਵਾਦਾਰਾਂ ਦਾ, ਜਿਹੜੇ ਇਸ ਸੇਵਾ ਦੇ ਵਿੱਚ ਆਪਣੀ ਜ਼ਿੰਦਗੀ ਦਾ ਇੱਕ ਇੱਕ ਹਿੱਸਾ, ਇੱਕ ਇੱਕ ਪਲ ਜਿਹੜਾ ਇੱਥੇ ਬਿਤਾ ਰਹੇ ਨੇ, ਜਿਨ੍ਹਾਂ ਕਰਕੇ ਇਹ ਕਾਰਜ ਅੱਗੇ ਅੱਗੇ ਵਧ ਰਿਹਾ। ਔਰ ਆਪ ਜੀ ਦਾ, ਸਾਰੀ ਸੰਗਤ ਦਾ, ਘਰਾਂ 'ਚ ਬੈਠੀ ਦਾ ਦਿਲੋਂ ਧੰਨਵਾਦ। ਤੁਸੀਂ ਸਾਡੇ ਲਈ ਇੰਨੀਆਂ ਅਰਦਾਸਾਂ ਬੇਨਤੀਆਂ ਕਰਦੇ ਹੋ, ਜਿਹਦੇ ਨਾਲ ਅਸੀਂ ਹੋਰ ਇੱਕ ਇੱਕ ਜਿਹੜਾ ਸਟੈਪ, ਇੱਕ ਇੱਕ ਡਿੰਗ ਅੱਗੇ ਅੱਗੇ ਵਧਦੇ ਜਾ ਰਹੇ ਹਾਂ, ਹੋਰ ਉਚਾਈ ਤੇ ਚੜ੍ਹਦੇ ਜਾ ਰਹੇ ਹਾਂ। ਔਰ ਇਦਾਂ ਦੇ ਬਜ਼ੁਰਗਾਂ ਦੇ ਨਾਲ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਖੜਨ ਜੋਗੇ ਕਰਨ। ਆਪ ਜੀ ਨੂੰ ਦੇਖ ਕੇ ਬੜੀ ਜਿਹੜੀ ਖੁਸ਼ੀ ਹੁੰਦੀ ਹੋਊ ਘਰਾਂ ਦੇ ਵਿੱਚ ਵੀ ਬਜ਼ੁਰਗ ਇਸ ਟਾਈਮ ਸੇਫ ਨੇ। ਉੱਥੇ ਦੇ ਕੀ ਹਾਲਾਤ ਸੀ ਤੁਹਾਨੂੰ ਪਤਾ ਜੀ। ਬਜ਼ੁਰਗੋ, ਠੀਕ ਹੋ?
ਹਾਂ।
ਚੜ੍ਹਦੀ ਕਲਾ ਜੀ।
ਕਲਾ ਹੈ।
ਬਜ਼ੁਰਗਾਂ ਨੇ ਦੱਸਿਆ, ਕਹਿੰਦੇ ਜਦੋਂ ਅਸੀਂ ਪਿੰਡ ਛੱਡਿਆ ਉਦੋਂ ਤਾਂ ਨਿਰਾਸ਼ ਸੀਗੇ, ਕਿਉਂਕਿ ਪਿੰਡ ਛੱਡਣਾ ਬੜਾ ਮੁਸ਼ਕਲ ਆ ਜੀ। ਪਿੰਡ ਜਿਹੜੇ ਵੀ ਵੀਰਾਂ ਦੇ ਪਿੰਡ ਤੋਂ ਵੀਰ ਦੂਰ ਨੇ, ਉਹਨਾਂ ਦੇ ਸੁਪਨਿਆਂ 'ਚ ਪਿੰਡ ਜ਼ਰੂਰ ਆਉਂਦਾ ਜੀ। ਇਹ ਸੱਚਾਈ ਆ, ਜਿੱਥੇ ਤੁਹਾਡਾ ਬਚਪਨ ਬੀਤਿਆ ਹੁੰਦਾ, ਉਹ ਸਮਾਂ ਤੁਸੀਂ ਨਹੀਂ ਭੁੱਲ ਸਕਦੇ, ਉਹ ਸਮਾਂ ਤੁਹਾਨੂੰ ਸੁਪਨਿਆਂ ਦੇ ਰਾਹੀਂ ਯਾਦ ਆਉਂਦਾ ਰਹਿੰਦਾ। ਇਸ ਕਰਕੇ ਜਦੋਂ ਬਜ਼ੁਰਗਾਂ ਨੇ ਪਿੰਡੋਂ ਤੁਰੇ, ਭਾਵੁਕ ਵੀ ਹੋਏ ਉਸ ਵਕਤ, ਕਿਉਂਕਿ ਦੁੱਖ ਤਕਲੀਫਾਂ ਦੀ ਜ਼ਿੰਦਗੀ ਬੜੀ, ਬਹੁਤ ਦੁੱਖ ਤਕਲੀਫਾਂ ਜਿਹੜੀਆਂ ਇਸ ਪਿੰਡੇ ਤੇ ਹੰਢਾਈਆਂ ਨੇ। ਔਰ ਜਿਹੜੇ ਉਰੇ ਆ ਕੇ ਬਜ਼ੁਰਗਾਂ ਨੇ ਕਿਹਾ ਮੇਰਾ ਦਿਲ ਲੱਗ ਗਿਆ, ਕਿਉਂਕਿ ਇਹਨਾਂ ਨੂੰ ਚੰਗਾ ਜਿਹੜਾ ਜੀਵਨ ਮਿਲਣਾ ਤਾਂ ਉਹਦੇ ਨਾਲ ਉਰੇ ਗੁਰਬਾਣੀ ਹਰ ਵਕਤ ਚੱਲਣੀ ਹੈ। ਇਸ ਜਗ੍ਹਾ ਤੇ ਹੀ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਨਾਲ ਬੈਠੇ ਨੇ। ਪਹਿਰਾ ਕੋਈ ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਇਹੋ ਜਿਹਾ ਲਾ ਦਿੰਦੇ ਨੇ ਜਿਹਦੇ ਨਾਲ ਸ਼ਾਂਤੀ ਮਿਲਦੀ ਹੈ ਜੀ। ਧੰਨਵਾਦ ਆਪ ਜੀ ਦਾ। ਤੁਸੀਂ ਆਉਂਦੇ ਜਾਂਦੇ ਪਟਿਆਲੇ ਤੋਂ ਭਾਦਸੋਂ ਰੋਡ ਲਚਕਾਣੀ ਪਿੰਡ ਦੇ ਵਿੱਚ ਜ਼ਰੂਰ ਜਿਹੜਾ ਬਾਪੂ ਬਿਰਕ ਜੀ ਨੂੰ ਜ਼ਰੂਰ ਮਿਲਣ ਆਇਆ ਕਰੋ। ਇਹ ਡਰਾਈਵਰ ਨੇ ਜੀ, ਇਹਨਾਂ ਨੇ ਟਰੱਕ ਚਲਾਇਆ ਕਈ ਸਾਲ, ਇਹਨਾਂ ਨਾਲ ਜ਼ਰੂਰ ਸਮਾਂ ਜਿਹੜਾ ਬਿਤਾ ਕੇ ਜਾਇਆ ਕਰੋ। ਹੋਰ ਸਾਡੇ ਕੋਲ ਐਸੀਆਂ ਰੱਬੀ ਰੂਹਾਂ ਬਹੁਤ ਨੇ, ਬਜ਼ੁਰਗ ਐਸੇ ਬਹੁਤ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਵੀ ਸਾਥ ਛੱਡੇ ਨੇ, ਜਿਨ੍ਹਾਂ ਦੇ ਫੈਮਲੀਆਂ ਨੇ ਜ਼ਮੀਨਾਂ ਜਾਇਦਾਦਾਂ ਕੁਝ ਐਸੀਆਂ ਗਲਤ ਚੀਜ਼ਾਂ ਪਿੱਛੇ ਆਪਣੇ ਜਿਹੜਾ ਕਰੋੜਾਂ ਦੀ ਜਿਹੜੀ ਜਾਇਦਾਦ, ਮਤਲਬ ਜੇ ਆਪਾਂ ਤਨ ਦੀ ਗੱਲ ਕਰੀਏ, ਉਹਨੂੰ ਠੁਕਰਾਤਾ, ਮਤਲਬ ਜਿਹੜੀ ਅਰਬਾਂ ਖਰਬਾਂ 'ਚ ਵੀ ਨਹੀਂ ਮਿਲਦੀ। ਇਸ ਕਰਕੇ ਇਹਨਾਂ ਨਾਲ ਜ਼ਰੂਰ ਸਮਾਂ ਬਿਤਾਉਣ ਜ਼ਰੂਰ ਆਇਆ ਕਰੋ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਇਹ ਆਸ਼ਰਮ ਆ ਜੀ, ਗੁਰੂ ਨਾਨਕ ਦਾ ਦਰ, ਗੁਰੂ ਨਾਨਕ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ। ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਨਾਮ ਤੇ ਆਸ਼ਰਮ ਆ, ਆਪ ਜੀ ਜ਼ਰੂਰ ਆਓ। ਔਰ ਚੀਜ਼ਾਂ ਦੇ ਰੂਪ ਦੇ ਵਿੱਚ ਤੁਹਾਡੇ ਸਾਥ ਦੀ ਬਹੁਤ ਲੋੜ ਆ। ਇੱਟਾਂ, ਰੇਤਾ, ਬਜਰੀ, ਸੀਮੈਂਟ, ਸਰੀਆ, ਰਾਸ਼ਨ, ਦਵਾਈਆਂ, ਕੱਪੜਾ, ਬਹੁਤ ਐਸੀਆਂ ਚੀਜ਼ਾਂ ਨੇ ਜਿਹੜੀਆਂ ਹਰ ਵਕਤ ਇੱਥੇ ਲੋੜ ਆ, ਤਾਂ ਜੋ ਆਪਾਂ ਘਰ ਨੂੰ ਹੋਰ ਵੱਡਾ ਬਣਾ ਕੇ ਔਰ ਬਾਪੂ ਜੀ ਵਰਗੇ ਹੋਰ ਇਦਾਂ ਦੇ ਬਜ਼ੁਰਗਾਂ ਦੀ ਜਾਂ ਵੀਰਾਂ ਦੀ ਮਦਦ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ ਜੀ। ਘਰ ਬਹੁਤ ਵੱਡਾ ਚਾਹੀਦਾ ਜੀ, ਇਸ ਕਰਕੇ ਘਰ ਬਹੁਤ ਛੋਟਾ ਆਪਣੇ ਕੋਲੇ ਹਜੇ। ਹਲੇ ਤਾਂ 100 ਮੈਂਬਰਾਂ ਦੇ ਕਰੀਬ ਆਪਣਾ ਪਰਿਵਾਰ ਪਹੁੰਚੂਗਾ ਔਰ ਤਾਂ ਆਪਾਂ ਚਾਹੁੰਦੇ ਹਾਂ ਵੀ ਇਹ ਗਿਣਤੀ ਜਿਹੜੇ ਹੋਰ ਲੋੜਵੰਦ ਨੇ ਉਹਨਾਂ ਦਾ ਜਿਹੜਾ ਮਦਦ ਹੋ ਸਕੇ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।